ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ।
ਬਿਲਕੁਲ।
ਜ਼ਾਹਿਰ ਰਿਐਕਸ਼ਨ ਆਉਣਾ ਹੀ ਆਉਣਾ ਹੀ ਸੀ। ਸਭ ਤੋਂ ਪਹਿਲਾਂ ਨਾ ਜੀ ਮੈਨੂੰ ਮੈਸੇਜ ਆਇਆ ਸੀ ਕਿਸੇ ਦੇ ਰਾਹੀਂ Babbu Mann ਸਾਹਿਬ ਦਾ।
Babbu Mann Singh ਸਾਹਿਬ, ਵਾਹ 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 ਵਾਹ।
Babbu Mann ਸਾਹਿਬ, ਸ- ਉਹਨਾਂ ਦੀ ਨਾ ਜੀ ਇੱਕ ਫਿਲਮ ਰਿਲੀਜ਼ ਹੋਣ ਵਾਲੀ ਹੈ ਮੇਰੇ ਖਿਆਲ ਸੋਲਾਂ ਮਈ ਨੂੰ।
ਹੁਣੇ? ਅੱਛਾ।
ਠੀਕ ਹੈ ਜੀ, ਸ਼ੌਂਕੀ ਸਰਦਾਰ।
ਅਰੇ ਆਹਾ ਆਹਾ।
ਉਹਦੇ ਵਿੱਚ ਪੰਜਾਬ ਦੀਆਂ ਦੋ ਬੜੀਆਂ ਹਸਤੀਆਂ ਹੈਗੀਆਂ, ਇੱਕ ਤੇ Babbu Mann ਸਾਹਿਬ ਆਪ, ਅੱਲਾਹ ਪਾਕ ਉਹਨਾਂ ਦੇ ਮਾਂ-ਬਾਪ ਨੂੰ ਸਲਾਮਤ ਰੱਖੇ, ਔਰ ਇੱਕ ਨੇ ਗੁੱਗੂ ਗਿੱਲ ਸਾਹਿਬ।
ਆਪ ਨੇ, ਹਾਂਜੀ। ਆਮੀਨ। ਗੁੱਗੂ ਗਿੱਲ, ਵੱਡਾ ਨਾਮ, ਵੱਡਾ ਨਾਮ।
ਉਹ ਸ਼ੇਰੇ ਬੱਬਰ ਸਰ।
ਵੱਡਾ ਨਾਮ।
ਪੰਜਾਬ।
ਵੱਡਾ ਨਾਮ, ਜੀ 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 ਜੀ, ਜੀ, ਜੀ।
ਪੰਜਾਬ ਦੀ ਇੰਡਸਟਰੀ ਦੇ ਸ਼ੇਰੇ ਬੱਬਰ। Babbu Mann ਸਾਹਿਬ ਦਾ ਜਿਹੜਾ ਮੈਨੂੰ ਮੈਸੇਜ ਆਇਆ ਸੀ ਨਾ ਜੀ, ਉਹਨਾਂ ਨੇ ਮੈਨੂੰ ਬਹੁਤ ਡਾਂਟਿਆ।
ਹੂੰ ਹੂੰ ਇਹ ਜਦੋਂ ਤੁਹਾ- ਤੁਸੀਂ ਸਟੇਟਮੈਂਟ ਦਿੱਤੀ ਸੀ, ਉਹਦੇ ਫੌਰਨ ਬਾਅਦ ਸਭ ਤੋਂ ਪਹਿਲੀ ਕਾਲ ਕਿ ਮੈਸੇਜ ਆਇਆ?
ਜੀ ਸਰ। ਮੈਸੇਜ ਆਇਆ।
ਮੈਂ ਵੌਇਸ ਮੈਸੇਜ ਆਇਆ? ਉਹ ਤੁਹਾਡੀ ਖੈਰ ਤੇ ਕਾਫੀ ਬੇਇੱਜ਼ਤੀ ਵਾਲਾ ਹੈਗਾ ਸੀ।
Voice message ਆਇਆ। ਸਰ, ਉਹਨਾਂ ਨੇ ਮੈਨੂੰ ਨਾ ਜੀ ਇੰਜ ਡਾਂਟਿਆ ਜਿਵੇਂ ਸਭ ਤੋਂ ਛੋਟੇ ਪੁੱਤਰ ਨੂੰ ਨਹੀਂ ਡਾਂਟੀਦਾ।
ਆਏ ਹਾਏ, ਵਾਹ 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 ਵਾਹ।
ਉਹਦੇ ਚ ਮੁਹੱਬਤ ਲਾਡ ਨਾਲ ਜੀ ਸਰ, ਜੀ ਸਰ, ਮੈਨੂੰ ਉਹਨਾਂ ਤੇ, Babbu Mann ਸਾਹਿਬ ਤੇ ਬੜਾ ਹੀ ਮਾਣ ਹੋਇਆ।
ਉਹਦੇ ਚ ਲਾਡ ਹੁੰਦਾ ਹੈ, ਹਾਂ, ਲਾਡ ਹੁੰਦਾ ਹੈ, ਅਪਨਾਈਅਤ ਹੁੰਦੀ ਹੈ। ਵਾਹ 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 ਵਾਹ। ਅਰੇ ਵਾਹ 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 ਵਾਹ।
ਮੈਂ ਉਹ ਮੈਸੇਜ ਗੱਡੀ ਦੇ ਵਿੱਚ ਲਾ ਕੇ ਨਾ ਜੀ ਕੋਈ ਦਸ ਤੋਂ ਪੰਦਰਾਂ ਵਾਰੀ ਸੁਣਿਆ।
ਵਾਹ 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 ਵਾਹ।
ਔਰ ਮੈਂ ਉਹਨਾਂ ਦੇ ਮਾਂ-ਬਾਪ ਵਾਸਤੇ ਦੁਆਵਾਂ ਕਰਦਾ ਰਿਹਾ
ਅਰੇ ਵਾਹ ਵਾਹ ਵਾਹ।
ਕਿ ਕਿਸ ਪੰਜਾਬ ਦੀ ਸ਼ੇਰਨੀ ਦਾ ਦੁੱਧ ਪੀਤਾ ਉਹਨਾਂ ਨੇ।
ਆਹਾ ਆਹਾ।
ਲੱਗ ਰਿਹਾ ਸੀ ਵੀ ਕਿਸੇ ਐਸੀ ਸੋਹਣੀ ਸੁਲੱਖੀ ਮਾਂ ਦਾ ਦੁੱਧ ਪੀਤਾ ਹੈ।
ਆਹਾ ਹਾਂ।
ਅਸੀਂ ਨਾ ਜੀ ਪਿਛਲੇ ਪ੍ਰੋਗਰਾਮ ਦੇ ਵਿੱਚ ਇੱਕ ਗੱਲ ਕੀਤੀ ਸੀ ਕਿ ਦੋ ਗਰੋਹ ਸਾਹਮਣੇ ਆਣਗੇ, ਇੱਕ ਹੋਏਗਾ ਉਹ ਜਿਨ੍ਹਾਂ ਨੇ ਮਾਂ ਦਾ ਦੁੱਧ ਪੀਤਾ ਹੈ, ਸ਼ੇਰਨੀ ਮਾਂ ਦਾ, ਪੰਜਾਬਣ ਮਾਂ ਦਾ।
ਸ਼ੇਰਨੀ ਮਾਂ ਦਾ, ਅੱਲਾਹੁ ਅਕਬਰ।
ਤੇ ਇੱਕ ਉਹ ਸਾਹਮਣੇ ਆਣਗੇ ਜਿਨ੍ਹਾਂ ਨੇ ਦੁੱਧ ਦੇ ਡੱਬੇ ਦਾ ਦੁੱਧ ਪੀਤਾ ਹੈ।
ਆਏ ਹਾਏ, ਟਿਨ ਦਾ।
ਯੈਸ ਸਰ, ਯੈਸ। ਇਹਨਾਂ ਦੋਵਾਂ ਨੂੰ ਪਹਿਲੇ ਅਲੱਗ-ਅਲੱਗ ਕਰ ਲਈਏ।
ਬਿਲਕੁਲ ਸਹੀ।
ਡੱਬੇ ਦਾ ਦੁੱਧ ਪੀਣ ਵਾਲਾ ਜਿਹੜਾ ਬੱਚਾ ਹੁੰਦਾ ਨਾ ਜੀ, ਉਹ ਜ਼ਿਹਨੀ ਔਰ ਜਿਸਮਾਨੀ ਤੌਰ ਤੇ ਔਰ ਆਸਾਬੀ ਤੌਰ ਤੇ ਕਮਜ਼ੋਰ ਹੁੰਦਾ।
ਕਮਜ਼ੋਰ ਹੁੰਦਾ।
ਉਹਦੀ ਗੁਫ਼ਤਗੂ ਦੇ ਵਿੱਚ ਗਾਲੀ ਹੁੰਦੀ ਹੈ, ਗਾਲ ਕੱਢਦਾ ਹੈ, ਬਦ ਅਖਲਾਕੀ ਹੁੰਦੀ ਹੈ ਔਰ ਆਵਾਜ਼ ਉਹਦੀ ਨਾ ਕੰਬ ਰਹੀ ਹੁੰਦੀ ਹੈ।
ਖੁਦ ਇਤਮਾਦੀ ਨਹੀਂ ਹੁੰਦੀ ਨਾ, ਕੌਨਫੀਡੈਂਸ ਨਹੀਂ ਹੁੰਦਾ।
ਹਾਂਜੀ, Yes, yes,
ਤੇ ਫਿਰ ਉਹਦੇ ਵਾਸਤੇ ਕਵਰ ਕਰਨ ਵਾਸਤੇ ਉੱਚੀ ਬੋਲਦਾ ਹੈ, ਚੀਕਾਂ ਮਾਰਦਾ ਹੈ, ਗਾਲਾਂ ਕੱਢਦਾ ਹੈ, ਕਿਉਂਕਿ ਵਿੱਚ ਪੱਲੇ ਕੁਝ ਨਹੀਂ ਹੁੰਦਾ।
ਐਬਸੋਲੂਟਲੀ। ਉਹ ਡੱਬੇ ਦੇ ਦੁੱਧ ਵਾਲਾ ਹੁੰਦਾ ਸਰ।
ਖੋਖਲਾ ਹੁੰਦਾ ਨਾ ਵਿੱਚੋਂ।
ਜੀ ਸਰ, ਉਹ ਵੀ ਸਾਰੇ ਸਾਹਮਣੇ ਆ ਗਏ।
ਹਾਂ।
ਤੇ ਪੰਜਾਬ ਦੀਆਂ ਸ਼ੇਰਨੀਆਂ ਮਾਵਾਂ ਦੇ ਦੁੱਧ ਪੀਤੇ ਜਿਹੜੇ ਸਨ, ਉਹ ਵੀ ਸਾਹਮਣੇ ਆ ਗਏ।
ਅਰੇ ਅੱਲਾਹੁ ਅੱਲਾਹ।
ਉਹਨਾਂ 'ਚ ਪਹਿਲਾ ਨਾਮ Babbu Mann ਸਾਹਿਬ।
ਵਾਹ ਵਾਹ ਵਾਹ। ਉਹਨਾਂ ਨੇ ਮੈਨੂੰ ਲੱਗ ਰਿਹਾ ਕਿ ਤੁਹਾਨੂੰ ਗਿਲੇ ਦਾ ਮੈਸੇਜ ਕੀਤਾ, ਪਰ ਤੁਹਾਡੇ ਵਾਸਤੇ ਇੱਕ ਤੋਹਫਾ ਹੈਗਾ।
ਸਰ, ਬੜੇ ਪਿਆਰ ਨਾਲ ਜੀ, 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 ਸਰ, ਮੈਂ ਸਾਰੀ ਜ਼ਿੰਦਗੀ ਉਹ ਸੁਣਦਾ ਰਹਾਂਗਾ ਸਰ।
ਤੁਸੀਂ ਤੇ ਰਿਕਾਰਡ ਕਰਕੇ ਰੱਖ ਲਿਆ ਹੋਣਾ, ਸੇਵ ਕਰ ਲਿਆ ਹੋਣਾ। ਵਾਹ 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 ਵਾਹ।
ਉਸ ਤੋਂ ਬਾਅਦ ਮੈਨੂੰ ਜਿਹੜਾ ਫੋਨ ਆਇਆ, ਉਹ ਆਇਆ ਸਰ ਪਹਿਲਾਂ ਜਨਜੋਤ ਵਿਰਾਸਤ ਸਾਹਿਬ ਦਾ।
ਹਾਂ ਹਾਂ।
ਇਸ ਵੇਲੇ ਪੰਜਾਬ ਦੀ ਇੰਡਸਟਰੀ ਦੇ ਵਿੱਚ ਟ੍ਰੈਂਡ ਚੇਂਜਰ ਜਿਸ ਡਾਇਰੈਕਟਰ ਨੂੰ ਕਿਹਾ ਜਾਂਦਾ ਹੈ।